ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ। ਅਮਰਕੋਟ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਰਾਜੋਕੇ ਤੇ ਲਾਖਣੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਹਿਲਾ ਪਿੰਡ ਮਹਿਮੂਦਪੁਰ ਆਉਂਦਾ। ਵੀਰ ਗੁਰਜੰਟ ਸਿੰਘ ਉਹਨਾਂ ਦੇ ਘਰ ਆਏ ਦੋਸਤੋ। ਵੀਰ ਗੁਰਵੰਤ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਦੋਸਤੋ, ਜ਼ਿਆਦਾਤਰ ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਘਰੇ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਜਿਹੜੇ ਆ ਤੁਹਾਨੂੰ ਜ਼ਿਆਦਾਤਰ ਮੱਝਾਂ ਕੋਈ 8-7 ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਮਿਲਣਗੇ। ਸੋ ਕਿਸੇ ਟਾਈਮ ਵੀ ਮੇਰਾ ਵੀਰ ਤੁਸੀਂ ਵਿਜ਼ਿਟ ਕਰ ਸਕਦੇ ਜੇ। ਪਹਿਲਾਂ ਵੀ ਆਪਾਂ ਬਹੁਤ ਸਾਰੇ ਐਨੀਮਲ ਜਿਹੜੇ ਆ ਤੁਹਾਨੂੰ ਇਸ ਘਰੋਂ ਦਿਖਾਏ ਆ ਤੇ ਮੱਝਾਂ ਅੱਜ ਵੀ ਤੁਹਾਨੂੰ ਤਕਰੀਬਨ ਵੈਸੇ 6-7 ਨਗ ਦਿਖਾਉਣੇ ਸੀ ਕਿ ਤਿੰਨ ਕੁ ਨਗ ਜਿਹੜੇ ਮਾਰਨਿੰਗ ਟਾਈਮ ਉਹ ਸੇਲ ਹੋ ਚੁੱਕੇ ਆ। ਹੁਣ ਜਿਹੜੇ ਆਪਾਂ ਤੁਹਾਨੂੰ ਦਿਖਾ ਦਾਂਗੇ ਚਾਰ ਮੱਝਾਂ ਝੋਟੀਆਂ ਨੇ। ਬਾਕੀ ਹਰੇਕ ਬਰੀਡ ਦੇ ਐਨੀਮਲ ਜਿਹੜੇ ਆਉਂਦੇ ਰਹਿੰਦੇ ਆ, ਠੀਕ ਆ ਜੀ। ਜੇਕਰ ਆਪਾਂ ਗੱਲ ਕਰੀਏ ਤੇ ਇੱਕ ਨੀਲੀ ਰਾਵੀ ਦੀ ਬਰੀਡ ਤੇ ਮੋਹਰਾ ਬਰੀਡ, ਸੋ ਕ੍ਰਾਸ ਬਰੀਡ, ਹਰੇਕ ਤਰ੍ਹਾਂ ਦੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ, ਠੀਕ ਆ। ਇੱਕ ਨੀਲੀ ਰਾਵੀ ਦੀ ਸ਼ੌਕੀਨ ਵੀਰਾਂ ਦੇ ਲਈ, ਠੀਕ ਹੈ ਜੀ, ਇੱਕ ਝੋਟੀ ਦਿਖਾਵਾਂਗੇ ਤੁਹਾਨੂੰ। ਬਹੁਤ ਖੂਬਸੂਰਤ ਚੰਗੀ ਝੋਟੀ ਆ। ਸੋ ਐਨੀਮਲ ਜ਼ਿਆਦਾਤਰ ਸੂਏ ਸਵਾਏ ਆ। ਇੱਕੋ ਇੱਕ ਜਿਹੜੀ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ, ਉਹ ਗੱਬਣ ਆ। ਤਰੀਕ ਅੱਜ 23 ਨਵੰਬਰ, ਸਮਾਂ ਦੋਸਤੋ ਦੁਪਹਿਰ ਦੇ ਕੋਈ 2:30 ਵਜੇ ਦਾ ਸਮਾਂ। ਆਓ ਕਰਦੇ ਆ ਗੱਲਬਾਤ ਗੁਰਵੰਤ ਦੇ ਨਾਲ। ਸਭ ਤੋਂ ਪਹਿਲਾਂ ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਹੋਰ ਸੁਣਾਓ, ਸਭ ਠੀਕ ਠਾਕ?
ਬੜੇ ਵਧੀਆ ਗੁਰਵੰਤ, ਠੀਕ ਹੈ ਵੀਰੇ?
ਵਧੀਆ ਵੀਰ ਜੀ।
ਗੁਰਵੰਤ, ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ, ਵੈਸੇ ਥੋੜਾ ਕੁ ਵਿੱਚੋਂ ਸਟਾਪ ਜਿਹਾ ਲਾ ਲਿਆ ਸੀ ਵੀਡੀਓ ਦੀ।
ਹਾਂਜੀ ਸੰਧੂ ਸਾਹਿਬ, ਮਾਲ ਤਾਂ ਆਉਂਦਾ ਰਿਹਾ, ਇਦਾਂ ਕਿ ਆਪਣਾ ਟਾਈਮ ਹੀ ਨਹੀਂ ਲੱਗਾ ਵੀਡੀਓ ਬਣਾਉਣ ਦਾ।
ਆਹ।
ਇਦਾਂ ਨਾਲ ਲੋਕਲ ਹੀ ਪਸ਼ੂ ਸੇਲ ਹੁੰਦੇ ਗਏ।
ਵੀ ਦੋ ਚਾਰ ਆ ਗਏ, ਦੋ ਚਾਰ ਵੇਚ ਜਾਂਦੇ ਰਹੇ ਆ।
ਹਾਂ, ਸੇਲ ਹੁੰਦੇ ਗਏ ਇਦਾਂ ਕੁਛ। ਪਹਿਲਾਂ ਝੋਨਾ ਵੱਢਣਾ, ਮੁੜ ਕੇ ਬਿਆਈ ਚ ਰੁੱਝ ਗਈ।
ਹਾਂ ਬਿਲਕੁਲ ਬਿਲਕੁਲ, ਸਹੀ ਹੈ, ਸਹੀ ਹੈ।
ਆਹ ਤੁਹਾਨੂੰ ਪਤਾ ਆੜਤ ਦਾ ਕੰਮ ਹੈ ਫਿਰ। ਹਾਂਜੀ, ਅੱਜ ਵੀ ਆਪਣੇ ਕੋਲ ਸੱਤ ਹੀ ਪਸ਼ੂ, ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਵੇਚ ਗਈਆਂ ਤੁਹਾਡੇ ਆਉਣ ਤੋਂ ਪਹਿਲਾਂ।
ਤੇ ਅੱਜ ਗੁਰਵੰਤ ਵੈਸੇ ਆ ਤਿੰਨ ਸੇਲ ਹੋ ਗਏ ਆ।
ਹਾਂਜੀ, ਹੁਣ ਚਾਰ ਹੈ ਹੁਣ ਇਸ ਟਾਈਮ ਤੇ, ਤਿੰਨ ਸੂਈਆਂ ਸਵਾਈਆਂ ਤੇ ਇੱਕ ਗੱਭਣਿਆ ਮੱਝ।
ਠੀਕ ਆ, ਠੀਕ ਆ। ਲਓ ਵੀ ਦੋਸਤੋ, ਇੱਕ ਨੀਲੀ ਰਾਵੀ ਦੀ ਤੁਸੀਂ ਇਹ ਝੋਟੀ ਵੇਖੋਗੇ, ਬੜੀ ਪਿਆਰੀ ਝੋਟੀ ਆ ਟੇਢੇ ਕੱਟ ਦੇ ਵਿੱਚ। ਸੋ ਚਾਰ ਮੱਝਾਂ ਝੋਟੀਆਂ ਅੱਜ ਆਪਾਂ ਤੁਹਾਨੂੰ ਦਿਖਾ ਦੇਣੀਆਂ, ਠੀਕ ਹੈ ਜੀ। ਤਿੰਨ ਸੂਈਆਂ, ਇੱਕ ਗੱਬਣ। ਤੇ ਗੁਰਵੰਤ, ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ।
ਹਾਂਜੀ, ਇਹ ਨੀਲੀ ਦੀ ਝੋਟੀ ਤੋਂ ਕਰ ਲਈ।
ਤੇ ਕਿਵੇਂ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਆਹ ਵੇਖੋ ਗਿੱਲੇ ਨਾੜੂ ਤੇ ਜਾਂ ਚੌਥਾ ਦਿਨ ਹੋਇਆ ਸੂਈ।
ਲਓ ਵੀ।
ਹਾਂਜੀ,
ਸੋ ਦੋਸਤੋ, 4 ਕੁ ਦਿਨ ਦਾ ਸਮਾਂ ਹੋਇਆ ਅਜੇ, ਬਿਲਕੁਲ ਗਿੱਲੇ ਨਾੜੂ ਬੱਚਾ, ਮਗਰ ਕੱਟਾ ਆ, ਮੇਲ ਕਾਫ ਆ।
ਕੱਟਾ ਜੇ ਮਗਰ।
ਤੇ ਆਪ ਝੋਟੀ ਇਹ ਦੂਜਾ ਸੂਆ ਹੀ ਆ।
ਹਾਂਜੀ, ਦੂਜਾ ਸੂਆ ਜੀ,
ਲਓ ਜੀ, ਦੂਜਾ ਸੂਆ। ਬਾਕੀ ਬਹੁਤ ਸੋਹਣੀ ਫੇਸ ਕੁਆਲਿਟੀ ਆ, ਅੱਖ ਬਿੱਲੀ ਮਣਕੀ ਆ, ਬਿਲਕੁਲ ਰੈੱਡ ਲਾਲ ਕੋਲੇ ਆ, ਠੀਕ ਹੈ ਜੀ।
ਟੇਢੇ ਕੱਟ ਜੀ।
ਤੇ ਮਾਰਕਿੰਗ ਦੀ ਗੱਲ ਕਰੀਏ ਤੇ ਚਾਰੇ ਖੁਰ ਤੁਸੀਂ ਵੇਖ ਲਓ, ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਖੁਰ ਕੋਈ ਗਿੱਠ ਗਿੱਠ ਧੁੱਪੇ ਆ, ਠੀਕ ਆ। ਤੇ ਗੁਰਵੰਤ, ਅੱਜ ਕੋਈ ਚੌਂ ਤਿੰਨਾਂ ਦਿਨਾਂ ਦਾ ਸਮਾਂ, ਬੋਲਾ ਕਿੰਨਾ ਕੁ ਹੋਊਗਾ?
ਇਹ 10-11 ਕਿਲੋ ਬੋਲੇ ਤੇ ਸੰਧੂ ਸਾਹਿਬ ਚੱਲਣ ਦੀ ਹੁਣ।
10 11।
ਹਾਂਜੀ, ਹਾਂ, ਚਵਾਈ ਬਹੁਤ ਚੰਗੀ,
ਚਵਾਈ ਚੁਬਈ ਚੰਗੀ ਆ? ਠੀਕ ਆ ਜੀ। ਲਓ ਦੋਸਤੋ, ਚਵਾਈ ਚੂਈ ਪੂਰੀ ਇੱਕ ਨੰਬਰ ਆ, ਉਹ ਤੁਸੀਂ ਆਪ ਤਸੱਲੀ ਕਰ ਹੀ ਲੈਣੀ ਆ, ਠੀਕ ਆ।
ਸੀਲ ਸੂਲ ਬਹੁਤ ਚੰਗੀ ਇਧਰ ਦੇਖੋ,
ਸੋ 10 11 10 11 ਲੀਟਰ ਬੋਲੇ ਤੇ ਚੱਲਣ ਡਈ ਆ, ਠੀਕ ਆ।
ਕੁਝ ਨਹੀਂ ਆਇਆ ਤੈਨੂੰ।
ਆਹ ਦੇਖੋ, ਠੀਕ ਹੈ, ਲਿਆਓ ਗੁਰਵੰਤ ਵੀਰੇ।
ਆਖੋ ਕੋ ਵੇਖ ਲਓ, ਫੁੱਲ ਗੁਲਾਬੀ, ਇਹ ਨਹੀਂ ਕਿ ਕੋਈ ਫੁੱਲ ਗੁਲਾਬੀ ਅੱਖਾਂ ਦੋਵੇਂ।
ਹਾਂ, ਨਹੀਂ ਬਿਲਕੁਲ ਬਿਲਕੁਲ ਲਾਲ ਸੁਰਖ ਕੋਲੇ ਆ।
ਹਾਂਜੀ।
ਆਹ ਦੇਖੋ। ਠੀਕ ਆ ਜੀ। ਸੋ ਨੀਲੀ ਰਾਵੀ ਦਾ ਵੀ ਦੋਸਤੋ ਬੜੇ ਵੀਰ ਸ਼ੌਂਕ ਰੱਖਦੇ ਆ, ਬਹੁਤ ਫੋਨ ਕਾਲ ਆਉਂਦੀਆਂ ਰਹਿੰਦੀਆਂ ਸਾਰੇ ਭੈਣ ਭਰਾਵਾਂ ਨੂੰ ਵੀ, ਤੇ ਬਹੁਤੇ ਵੀਰ ਪੁੱਛਦੇ ਰਹਿੰਦੇ ਵੀ ਨੀਲੀ ਰਾਵੀ ਦਾ ਕੋਈ ਐਨੀਮਲ ਨਿਕਲੇ ਤੇ ਜਰੂਰ ਦੱਸਿਆ ਕਰੋ। ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਆਪਾਂ ਕਰ ਦਈਦਾ ਦੋਸਤੋ ਜਦੋਂ ਐਨੀਮਲ ਕੋਈ ਚੰਗੇ ਸਾਫ ਸੁਥਰੇ ਨਿਕਲਦੇ ਆ। ਆ ਨੀਲੀ ਰਾਵੀ ਬਰੀਡ ਦੇ ਵਿੱਚ ਇੱਕ ਟੇਢੇ ਕੱਟ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾ ਰਹੇ ਆ। ਸੋ ਬਾਕੀ ਹੈ ਬੌਲੇ ਦੇ ਵਿੱਚ ਹੀ ਆ ਕਰਮਾਂ ਵਾਲੀ। ਆ ਬੈਕ ਸਾਈਡ ਤੋਂ ਹਵਾਨਾ ਚੱਡਾ ਤੁਸੀਂ ਦੇਖ ਲਓ। ਅੱਛਾ ਗੁਰਵੰਤ, ਚਲੋ ਬੌਲੇ ਤੋਂ ਤਾਂ ਕੱਲ ਪਰਸੋਂ ਦੀ ਸਾਫ ਕੱਲ ਦੀ ਹੋ ਗਈ ਆ।
ਹਾਂਜੀ।
ਚਵਾਈ ਚ ਵੀ ਅਗਲੇ ਪਿਛਲੇ ਥਣਾਂ ਦੇ ਬਰਾਬਰ।
ਸੰਧੂ ਸਾਹਿਬ, ਅਗਲੇ ਨਾਲ ਅਗਲਾ ਥਣ ਬਰਾਬਰ ਹੋਊ, ਪਿਛਲੇ ਨਾਲ ਪਿਛਲਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਚੋਣ ਚਾਣ ਕਿਸਾਨ ਵੀਰੋ ਇੱਕ ਸਾਰ ਆ, ਠੀਕ ਹੈ ਜੀ, ਅਗਲੇ ਪਿਛਲੇ ਥਣਾਂ ਦੀ ਬਰਾਬਰ ਆ ਪੂਰੀ, ਤੇ ਚਵਾਈ ਪੋਲੀ ਆ, ਕੋਈ ਭੋਰ ਨਹੀਂ, ਕਿਸੇ ਰਕਮ ਦਾ ਕੋਈ ਛੱਟਾ ਨਹੀਂਗਾ। ਸੋ ਬਾਕੀ ਬਾਡੀ ਬਣਤਰ ਤੁਸੀਂ ਆਪ ਚੈੱਕ ਕਰ ਲਓ, ਚੌੜਾ ਪਿੱਠ ਪੂਰਾ। ਸੋ
ਹੋਰ ਛੱਟਾ ਵੀ ਹੋਵੇ ਸੰਧੂ ਸਾਹਿਬ, ਉਹ ਗੱਲ ਦੀ ਵੀ ਆਪਣੀ ਗਾਰੰਟੀ ਹੈ।
ਓਕੇ, ਠੀਕ ਹੈ ਭਰਾ,
ਹਾਂਜੀ। ਇਹ ਨਹੀਂ ਕੋਈ ਵੀਰ ਭਰਾ ਦੂਰੋਂ ਆਉਂਦਾ ਤੇ ਆਉਂਦੇ ਨੂੰ ਡੰਗਰ ਭੂਰ ਮਾਰਦਾ ਨਿਕਲੂ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਜੀ, ਬਾਕੀ ਮਾਰਕਿੰਗ ਬਹੁਤ ਸੋਹਣੀ ਦੋਸਤੋ, ਤੁਸੀਂ ਵੇਖ ਸਕਦੇ ਜੀ ਵੀ ਜਾਇਜ਼ ਮਾਰਕਿੰਗ ਆ ਜਿੰਨੀ ਵੀ ਆ, ਤੇ ਚਵਾ ਪਸਮਾ ਵੀ ਇੱਕ ਨੰਬਰ। ਤੇ ਗੁਰਵੰਤ ਕੀ ਮੁੱਲ ਵੀਰੇ ਕਰਦੇ ਆ, ਕਿੰਨੇ ਕੁ ਦੀ ਦਵਾਂਗੇ ਝੋਟੀ?
ਮੁੱਲ ਸੰਧੂ ਸਾਹਿਬ ਇਹਦਾ ਕਰਨ ਨੂੰ ਭਾਵੇਂ ਇੱਕ 10 ਕਰ ਲਈਏ, 15 ਕਰ ਲਈਏ, ਪਰ ਅੱਜ ਆਪਾਂ ਦੀ ਡਿਮਾਂਡ ਕਰਨੀ 1,05,000।
ਆ 1.5
ਹਾਂਜੀ, ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਦੀ।
ਹਾਂਜੀ।
ਠੀਕ ਆ ਜੀ। ਲਓ ਵੀ 1.5 ਦੋਸਤੋ ਡਿਮਾਂਡ ਆ, ਬਾਕੀ ਲੈ ਦੇ ਲੱਖ ਗੁਰਵੰਤਾਂ ਦਾ ਪੂਰੇ ਲੱਖ ਦੀ ਦੇ ਦਿਆਂਗੇ ਝੋਟੀ, ਠੀਕ ਆ ਜੀ। ਸੋ 10-11 ਲੀਟਰ ਬੌਲੇ ਤੋਂ ਸਟਾਰਟਿੰਗ ਆ, ਉਹ ਵੀ 3 ਕੁ ਦਿਨਾਂ ਦੀ ਸੂਈ ਹੈ ਜੀ, ਠੀਕ ਆ। ਬਾਕੀ ਦੁੱਧ ਅੱਗੇ ਦੋਸਤੋ ਪਾਏ ਦਾ ਸੇਵਾ ਦਾ ਦੁੱਧ ਚੰਗਾ ਚਵਾ ਜੂਗੀ, ਕਿਉਂ ਨਸਲ ਜਾਤ ਆ।
14 13 14 ਕਿਲੋ ਦੁੱਧ ਸੰਧੂ ਸਾਹਿਬ ਚਵਾ ਦੂਗੀ ਝੋਟੀ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਆ ਮਗਰ ਕਟਾ, ਠੀਕ ਆ ਜੀ।
ਟਾਈਮ ਨੋਟ ਕਰਾ ਦਿਓ 3।
ਆ ਬਿਲਕੁਲ ਉਹ 3 ਕੁ ਵਜੇ ਦਾ ਸਮਾਂ ਹੋਊਗਾ ਹੁਣ, ਹਨਾ?
ਹਾਂਜੀ, ਹਾਂ, 3 ਵਜੇ
3 ਕੁ ਵਜੇ ਦਾ, ਕੋਈ 2:30, 3 ਕੁ ਵਜੇ ਦਾ ਘੱਟੋ ਘੱਟ ਸਮਾਂ ਹੈਗਾ ਦੁਪਹਿਰ ਦਾ, ਠੀਕ ਹੈ ਜੀ। ਤੇ ਉਹ ਤੁਸੀਂ ਉਸ ਹਿਸਾਬ ਨਾਲ ਦੇਖ ਲਿਓ। ਸਵੇਰ ਚਵਾਈ ਕਿੰਨੇ ਤੋਂ ਕਿੰਨੇ ਵਜੇ?
ਸਵੇਰੇ ਸੰਧੂ ਸਾਹਿਬ ਆਪਣੀ 6 ਵਜੇ ਦੀ ਚਵਾਈ ਹੈ।
6 ਦੀ।
ਹਾਂਜੀ।
ਲਓ ਵੀ ਸਵੇਰ 6 ਵਜੇ ਦੀ ਹਜੇ ਦੋਸਤੋ ਘੱਟੋ ਘੱਟ ਵੀ 3 ਵਜਣ ਡਏ ਆ ਤੇ 3 ਘੰਟੇ ਹਜੇ ਬਾਕੀ ਆ, ਠੀਕ ਆ ਜੀ। ਤੇ ਉਸ ਅਕੋਰਡਿੰਗ ਤੁਸੀਂ ਜਿਹੜੀ ਜੱਜਮੈਂਟ ਕਰ ਹੀ ਲੈਣੀ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਗੁਰਵੰਤ ਆਪਣੇ ਕੋਲ ਆ ਝੋਟੀ ਕੀ ਰਿਪੋਰਟ ਆ?
ਹਾਂਜੀ, ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਦੂਸਰਾ ਸੂਆ, ਠੀਕ ਆ ਵੀਰੇ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਿਆ ਅੱਜ?
ਇਹਨੂੰ ਸੂਈ ਨੂੰ ਕੋਈ ਇੱਕ ਹਫ਼ਤਾ ਹੋ ਗਿਆ।
ਲਓ ਜੀ, ਮਗਰ ਕਟਾ ਇਹਦੇ ਵੀ ਆ, ਉਲਟ ਪੁਲਟ ਹੀ ਹੋ ਗਿਆ ਕੰਮ।
ਹਾਂਜੀ, ਆਹ ਕੱਟਾ ਜੇ ਮਗਰ ਨੀਲੀ ਦਾ। ਹਾਂਜੀ। ਹਾਂਜੀ।
ਉਹਦੇ ਮਗਰ ਵੈਸੇ ਨੀਲੀ ਰਾਵੀ ਦਾ ਹੋਣਾ ਚਾਹੀਦਾ ਸੀ, ਜਿਵੇਂ ਜਿਵੇਂ ਮਾਲੀਆਂ ਤੋਂ ਆਪਾਂ ਮੱਝਾਂ ਲਵਾ ਲਈਦਾ,
ਹਾਂ, ਹਾਂਜੀ, ਇੱਕ ਹਾਂਜੀ, ਹੁਣ ਟੀਕੇ ਟੂਕੇ ਸੰਧੂ ਸਾਹਿਬ ਟੀਕੇ ਵੀ ਲੋਕ ਚੰਗੇ ਭਰਾਉਂਦੇ ਪਏ।
ਭਰਾਉਣ ਲੱਗ ਪਏ ਆ ਬਿਲਕੁਲ, ਕਿਉਂਕਿ ਸ਼ੌਂਕ ਹੁੰਦਾ ਅਗਲਾ ਦਾ ਵੀ ਚਲੋ ਇਹਨੂੰ ਨੀਲੀ ਰਾਵੀ ਦਾ ਭਰਾ ਦਈਏ ਤੇ ਸ਼ਾਇਦ ਬੱਚਾ ਚੰਗਾ ਪਾ ਜੇ।
ਹਾਂਜੀ। ਹਾਂਜੀ, ਬੱਚਾ ਬਹੁਤ ਚੰਗਾ ਪਾਇਆ ਜੇ, ਕੱਟੀ ਕਟਾ ਦਾ ਕੋਈ ਕੁਦਰਤ ਦੇ ਵੱਸ ਆ।
ਆ
ਤੇ ਹਾਂਜੀ, ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਮਗਰ ਕੱਟਾ ਆ ਗਿਆ। ਕਿੰਨੇ ਦਿਨਾਂ ਦੇ ਵਿੱਚ ਆ? ਹਫ਼ਤੇ ਦੀ ਸੂਈ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਤੇ?
ਹੁਣ ਸੰਧੂ ਸਾਹਿਬ ਇਹਦੇ ਥੱਲੇ 12 ਕਿਲੋ ਦੁੱਧ ਆ, ਭਾਵੇਂ ਕੋਈ ਆਪਦੀ 2 ਟਾਈਮ ਤਸੱਲੀ ਕਰੇ, ਭਾਵੇਂ 3 ਟਾਈਮ ਕਰੇ। ਤੇ ਥਾਣ ਕਿਤੇ ਚੋਣ ਪੋਲੀ ਆ, ਥਾਣ ਇੱਕ ਵਿਖਾਉਂਦੀ ਨਾ ਆਪਾਂ ਨੂੰ ਵੇਖਣ ਨੂੰ ਲੰਮਾ ਥੋੜਾ ਜਿਹਾ, ਪਰ ਧਾਰ ਦਾ ਨਾ ਫਰਕ ਹੋਊ।
ਤੇ ਚੋਣ ਚਾਣ ਪੋਲੀ ਆ? ਹਾਂ, ਠੀਕ ਆ ਜੀ।
ਹਾਂਜੀ, ਚਵਾਈ।
ਲਓ ਦੋਸਤੋ, ਧਾਰ ਦਾ ਕੋਈ ਫਰਕ ਨਹੀਂਗਾ, ਉਹ ਓਨਰ ਨੇ ਦੱਸ ਹੀ ਦਿੱਤਾ ਆਪਾਂ ਨੂੰ ਵਿੱਚ, ਠੀਕ ਹੈ ਜੀ। 11 ਲੀਟਰ ਪੱਕਾ।
11 ਮੰਨ ਲਓ, ਉਂਝ ਦੁੱਧ 12 ਹੈ, ਤੁਸੀਂ 11 ਦੀ ਗਾਰੰਟੀ ਦੇ ਦਿਓ।
ਠੀਕ ਹੈ। ਲਓ ਵੀ, ਵੈਸੇ ਦੁੱਧ ਹੋਵੇ ਨਾ ਹੋਵੇ ਤੇ ਦੋਸਤੋ 12 ਹੀ ਆ, ਪਰ 11 ਲੀਟਰ।
ਹਾਂਜੀ, ਇੱਥੇ ਆਏ ਆਪਾਂ 12 ਚਵਾਵਾਂਗੇ।
ਠੀਕ ਹੈ, ਠੀਕ ਆ।
ਹਾਂਜੀ,
ਕੋਈ ਭਰਾ ਤਸੱਲੀ ਕਰਨਾ ਆਉਂਦਾ ਤੇ 12 ਲੀਟਰ ਆਪਦਾ ਤੋਲ ਲਿਓ ਤੁਸੀਂ ਦੁੱਧ, ਠੀਕ ਆ। ਕੋਈ ਹਫਤੇ 6 ਕੁ ਦਿਨਾਂ ਦੀ ਸੂਈ ਆ, ਛੋਟਾ ਸਿੰਗ ਆ, ਪਤਲਾ ਸਿੰਗ ਆ, ਬੂਥੀ ਵੇਖ ਸਕਦੇ ਤੁਸੀਂ, ਠੀਕ ਆ ਜੀ।
ਨਿੱਕੀ ਸਿੰਗੀ ਦੀ ਝੋਟੀ,
ਲੰਬਾ ਫੇਸ ਆ, ਇਧਰ ਦੇਖੋ
ਦੁੱਧ ਵਾਲੇ ਪਸ਼ੂ ਦਾ ਸਾਨੂੰ ਸਭ ਪਤਾ ਲੱਗ ਹੀ ਜਾਂਦਾ।
ਆ, ਬਿਲਕੁਲ ਪੱਕਾ। ਬਾਕੀ ਨਾੜੀ ਨੂੜੀ ਬੜੀ ਮੋਟੀ ਆ।
ਹਾਂਜੀ,
ਤੇ ਗੁਰਵੰਤ, ਇਹਨੂੰ ਵੀ ਇੱਕ ਤੋੜ ਕੇ ਦਿਖਾ ਵੀਰ,
ਹਾਂ,
ਠੀਕ ਆ ਜੀ। ਸੋ ਝੋਟੀ ਇਹ ਵੀ ਦੂਜਾ ਨਾ, ਠੀਕ ਆ ਜੀ, ਦੂਜੇ ਸੂਏ ਸੂਈ ਆ, ਹਫਤੇ ਦੇ ਬਿਲਕੁਲ ਅੰਦਰਵਾਰੀ ਜਿਹੜਾ ਸਮਾਂ ਹੋਇਆ ਇਹਨੂੰ ਸੂਈ ਨੂੰ। ਤੇ 12 ਲੀਟਰ ਦੁੱਧ, 11 ਦੀ ਪੂਰੀ ਤਸੱਲੀ ਆ, ਕੋਈ ਵੀਰ ਆਨਲਾਈਨ ਸੌਦਾ ਕਰਦਾ।
ਉਹ ਅਜੇ ਤਲਿਆਰੀ ਬੰਨੀ ਮੈਂ ਦੀ ਮੜੀ ਖੁੱਲ ਗਈ ਉਹ ਪਰਲੀ।
ਆਹ ਦੇਖੋ, ਠੀਕ ਆ, ਆਹ ਫੇਸ ਕੁਆਲਿਟੀ ਕਰੋ ਚੈੱਕ। ਠੀਕ ਹੈ ਵੀ, ਠੀਕ ਆ। ਲਓ ਜੀ, ਝੋਟੀ ਦੋਸਤੋ ਇਹ ਵੀ ਚੰਗੀ ਹੈ, ਠੀਕ ਆ। ਬਾਕੀ ਰੇਟ ਆਪਾਂ ਪੁੱਛ ਲੈਂਦੇ ਆ ਵੀ ਲੈ ਦੇ ਕੀ ਰਹੂਗਾ ਇਹਦਾ। ਸੋ 11 11 12 11 12 ਤੇ ਚੱਲਣ ਡਈ ਆ। ਤੇ ਇਹਦਾ ਗੁਰਵੰਤ ਕੀ ਮੁੱਲ ਕਰਾਂਗੇ ਆਪਾਂ ਅੱਜ?
ਇਹਦਾ ਸੰਧੂ ਸਾਹਿਬ ਮੁੱਲ ਜਿਹੜਾ ਲੈ ਦੇ ਆ ਨਾ, ਉਹ 75,000।
ਆ 75 ਮਤਲਬ ਜਿੱਥੇ ਆਪਾਂ ਦੇ ਦੇਣੀ ਆ।
ਹਾਂਜੀ, ਹਾਂ, ਉਹ ਚੋਂ ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਆ। ਲਓ ਵੀ, ਮਗਰ ਨੀਲੀ ਰਾਵੀ ਦਾ ਕੱਟਾ ਦੋਸਤੋ, ਕੋਈ ਸ਼ੌਂਕ ਨਾਲ ਭਰਾ ਇਹ ਵੀ ਤਿਆਰ ਕਰ ਲੂਗਾ, ਠੀਕ ਆ ਜੀ।
ਹਾਂਜੀ,
ਸੋ ਨੀਲੀ ਰਾਵੀ ਦਾ ਪਸ਼ੂ ਐਨੀਮਲ ਬਹੁਤੇ ਵੀਰ ਜਿਹੜਾ ਸਾਂਭਣਾ ਚਾਹੁੰਦੇ, ਚਾਹੇ ਕੱਟਾ ਚਾਹੇ ਫੀਮੇਲ ਕਾਫ ਹੋਵੇ, ਤੇ 75,000 ਦੀ ਤੁਹਾਨੂੰ ਇਹ ਝੋਟੀ ਮਿਲੂਗੀ ਦੂਜੇ ਸੂਬੇ।
11 ਕਿਲੋ ਦੁੱਧ ਦੀ ਗਾਰੰਟੀ, ਪੋਲੀ ਚਵਾਈ।
ਠੀਕ ਹੈ ਜੀ, ਠੀਕ ਆ, ਠੀਕ ਆ ਵੀਰੇ।
ਹਾਂਜੀ,
ਇਸ ਤੋਂ ਬਾਅਦ ਗੁਰਵੰਤ ਆਪਣੇ ਕੋਲ ਅਗਲੀ ਝੋਟੀ ਇੱਕ ਹੋਰ ਆ ਜਿਹੜੀ ਖੜੀ ਹੈ,
ਹਾਂਜੀ, ਇਹ ਵੀ ਸੂਈ ਹੈ ਸੰਧੂ ਸਾਹਿਬ, ਇਹਦਾ ਬੱਚਾ ਵੇ।
ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ।
ਲਓ ਵੀ, ਇਹ ਵੀ ਦੂਜੇ ਸੂਏ ਆ, ਮਗਰ ਇਹਦੇ ਵੀ ਕੱਟਾ ਹੀ ਆ।
ਹਾਂਜੀ, ਇਹਦੇ ਵੀ ਕੱਟਾ ਹੀ।
ਲਓ ਵੀ, ਇਹ ਵੀ ਮਗਰ ਕੱਟਾ ਮੇਲ ਕਾਫ ਹੀ ਅੱਜ, ਠੀਕ ਆ।
ਇਹਨੂੰ ਸੂਈ ਨੂੰ ਕੋਈ ਅੱਜ 14-15 ਦਿਨ ਹੋ ਗਏ।
15-14 ਦਿਨਾਂ ਦੀ ਆ।
ਹਾਂਜੀ, ਹਾਂਜੀ,
ਲਓ ਜੀ, 15-14 ਦਿਨਾਂ ਦਾ ਦੋਸਤੋ ਟਾਈਮ ਹੋ ਗਿਆ ਅੱਜ ਸੂਈ ਨੂੰ। ਤੇ ਦੂਜਾ ਸੂਆ ਇਹ ਵੀ ਝੋਟੀ ਆ।
ਹਾਂਜੀ,
ਤੇ ਇਹਦੇ ਥੱਲੇ ਗੁਰਵੰਤ ਦੁੱਧ ਦੀ ਕੀ ਸਥਿਤੀ ਹੋਊਗੀ ਵੀਰ?
ਇਹਦੇ ਥੱਲੇ ਸੰਧੂ ਸਾਹਿਬ ਹੁਣ 12 ਕਿਲੋ ਦੁੱਧ ਹੋਊਗਾ ਇਸ ਟਾਈਮ ਤੇ ਗੰਡੇ ਵਾਲਾ।
12 ਆ ਨੈਟ ਜਿਹੜਾ ਹਨਾ।
ਹਾਂਜੀ, ਹਾਂ, ਜਿਹੜਾ ਚਵਾ ਦੇਣਾ ਆਪਾਂ।
ਲਓ ਜੀ, ਸਿੰਗਲ ਹੱਡੀ ਦੇ ਵਿੱਚ ਆ, 12 ਲੀਟਰ ਜਿਹੜਾ ਦੁੱਧ ਕਿਸੇ ਭਰਾ ਨੇ ਚੋ ਲੈਣਾ, 12 ਲੀਟਰ ਇਹਦੇ ਥੱਲੇ ਹਾਜ਼ਰ ਹੈ, 15 ਦਿਨਾਂ ਦਾ ਸੂਆ, ਠੀਕ ਆ।
ਐ ਕਾਲੀ ਸ਼ਾਹੀ ਵਾਲੀ ਜੀ, ਇੱਕ ਰੰਗ।
ਬਾਕੀ ਇੱਕ ਰੰਗ ਆ, ਕੁਝ ਕੇ ਮਗਰ 2-3 ਇੰਚ ਵਾਲ ਜਿਹੜੇ ਵਾਈਟ ਆ ਪੂਛ ਤੇ, ਬਾਕੀ ਮੱਥੇ ਮੁੱਥੇ ਦੀ ਵੇਖ ਲਓ। ਬਾਕੀ ਸਿੰਗਾਂ ਸੁੰਗਾਂ ਦੀ ਜਿਹੜੀ ਤੁਸੀਂ ਵੇਖ ਸਕਦੇ ਹੋ, ਜੇ ਸਾਈਡ ਤੋਂ ਮਾੜੇ ਜਿਹੇ ਸਿੰਗ ਜਿਹੜੇ ਖੁੱਲੇ ਆ ਤੁਹਾਨੂੰ ਦਿਖਾਈ ਦੇ ਰਹੇ ਆ, ਹੈ ਸ਼ਾਹੀ ਸੂਈ ਦੇ ਵਿੱਚ, ਬਾਕੀ ਐਨ ਬਲੈਕ ਪੂਰੀ, ਠੀਕ ਆ ਜੀ। ਮੱਥਾ ਮੁੱਥਾ ਕਰੋ ਚੈੱਕ, ਪੂਰੀ ਬਾਡੀ ਬਣਤਰ ਤੁਸੀਂ ਚੈੱਕ ਕਰ ਲਓ। ਤੇ ਦੁੱਧ ਵਾਲੇ ਪਾਸੇ ਬੜੀ ਖਰੀ ਹੈ।
ਹਾਂਜੀ ਸੰਧੂ ਸਾਹਿਬ, ਦੁੱਧ ਹੈਗੀ ਆ, ਪਰ ਇੱਕ ਥੋੜੇ ਜਿਹਾ ਹੈਗਾ, ਆਪਾਂ ਪਹਿਲਾਂ ਦੱਸ ਦਾਂਗੇ।
ਆਹ ਦੱਸ ਦਿਓ ਜੀ,
ਇਹ ਮਿਲਦੀ ਪਹਿਲਾਂ ਪਹਾੜੇ ਤੇ ਆ।
ਪਹਿਲਾਂ ਪਹਾੜੇ ਦੇ ਬੱਚਾ ਬਾਅਦ ਚ
ਹਾਂ, ਬੱਚਾ ਬਾਅਦ ਚ ਪਾਉਂਦੀ, ਵੰਗਾ ਪਾਉਂਦੀ ਮਗਰਲਿਆਂ ਲੱਤਾਂ ਨੂੰ, ਇਹ ਨਹੀਂ ਕੋਈ ਲੱਤ ਛੱਡ ਮਾਰੂਗੀ, ਪਹਾੜੇ ਦੇ ਪਸਮ ਪੈਂਦੀ ਆ।
ਆ ਵੀ ਗਿੱਜੀ ਇਸੇ ਤਰੀਕੇ ਨਾਲ ਆ।
ਹਾਂ, ਉਹ ਕਈਆਂ ਗਜਾਇਆ ਹੁੰਦਾ ਨਾ, ਪੱਠੇ ਪਾ ਕੇ ਚੋਣ ਲੱਗ ਪੈਂਦੇ ਆ।
ਹਾਂ, ਉਹ ਉਤਰੇ ਆਦਤ ਬਣ ਜਾਂਦੀ ਆ।
ਹਾਂ, ਤੇ ਪਹਾੜੇ ਤੇ ਪਸਮ ਪੈਂਦੀ ਉਸ ਵੇਲੇ।
ਹਾਂ,
ਤੇ ਮਗਰੋਂ ਬੱਚਾ ਛੱਡ ਦੇ, ਕੋਈ ਬੱਚੇ ਨੂੰ ਨਹੀਂ ਬਾਅਦ ਚ ਮੁੜ ਕੇ ਲੱਤ ਲਾਉਣੀ।
ਬੱਚਾ ਚੁੱਕ ਲੈਂਦਾ ਐਂਡ ਤੱਕ।
ਹਾਂ,
ਲਓ ਵੀ ਇਹ ਗੱਲ ਦੋਸਤੋ ਤੁਸੀਂ ਨੋਟ ਕਰ ਲਿਓ ਜੀ, ਜੋ ਵੀ ਓਨਰ ਦੇ ਦੁਆਰਾ ਦੱਸੀ ਗਈ ਆ ਵੀ ਮਤਲਬ ਇਹ ਵੀ ਪਹਾੜਾ ਵੰਡਾ ਪਾ ਕੇ ਮੇਰਾ ਵੀਰ ਪਿਛਲੀਆਂ ਲੱਤਾਂ ਨੂੰ ਜੂੜ ਪਾ ਕੇ ਬਹਿ ਕੇ ਪਸਮਦੀ ਆ, ਪਸਮ ਤੋਂ ਬਾਅਦ ਪੂਰੀ ਚਵਾਈ ਕਰ ਲਓਗੇ।
ਦੁੱਧ 12 ਕਿਲੋ ਅਗਲੇ ਪਿਛਲੇ ਥਣ ਦਾ ਦੁੱਧ ਇੱਕੋ ਹੀ ਆ।
ਠੀਕ ਆ।
ਉਹਨਾਂ ਦੁੱਧ ਗਾੜ ਚ ਉਹਨਾਂ ਪਿੱਛੇ।
ਅੱਛਾ, 4x4 ਹੀ ਆ।
ਹਾਂ ਹਾਂ, ਚੌਂ ਥਣਾਂ ਦੀ ਇੱਕੋ ਹੀ ਚਵਾਈ।
ਅੱਛਾ, ਚਲ ਗਾਵਾਂ ਦਾ ਆਪਾਂ ਦੇਖਦੇ ਆ।
ਹਾਂ, ਨਹੀਂ ਇਹ ਇੱਕੋ ਹੀ ਚਵਾਈ।
ਅੱਛਾ ਠੀਕ ਆ, ਮਤਲਬ ਦੁੱਧ ਚੰਗਾ।
ਹਾਂ
ਠੀਕ ਆ, ਤਕਰੀਬਨ ਕੋਈ 2 2.5 2.5 ਕਿਲੋ ਅੱਗੇ ਹੋਊਗਾ, 2.5 ਕਿਲੋ ਤੋਂ ਜ਼ਿਆਦਾ।
ਹਾਂ, 2.5 ਤੋਂ ਜ਼ਿਆਦਾ ਹੀ ਹੋਊਗੀ।
ਠੀਕ ਆ, ਠੀਕ ਆ, ਬਲਕਿ ਉਹ 5 6 6 ਦੇ ਲਾਗੇ ਬਣ ਜਾਂਦਾ ਦੁੱਧ ਅਗਲੇ ਪਿਛਲੇ ਥਾਣਾ ਦਾ।
ਹਾਂ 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 ਹਾਂ, ਬਰਾਬਰ ਦਾ ਹੀ ਦਿੰਦੀ ਦੁੱਧ ਅਗਲੇ ਪਿਛਲੇ ਥਣਾਂ।
ਠੀਕ ਆ, ਇਹ ਵੀ ਚੰਗੀ ਗੱਲ ਆ।
ਹਾਂਜੀ,
ਲਓ ਦੋਸਤੋ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ। ਠੀਕ ਆ, ਤੇ ਬਾਕੀ ਮੇਰਾ ਵੀਰ ਤੁਸੀਂ ਆ ਦੇਖ ਲਓ। ਠੀਕ ਆ,
ਥਣ ਬਹਾਨੇ ਦੀ ਬਹੁਤ ਖਬਰਦਾਰ ਆ, ਵੇਖੋ ਆਪਾਂ ਤੋੜ ਕੇ ਵਿਖਾ ਦਿੰਨੇ।
ਹਾਂ
ਉਹ ਜਿਹੜੀ ਗੱਲ ਹੈਗੀ ਪਹਾੜੇ ਵਾਲੀ ਆਪਾਂ ਪਹਿਲਾਂ ਦੱਸਤੀ।
ਬਿਲਕੁਲ ਬਿਲਕੁਲ, ਆਹ ਦੇਖੋ। ਠੀਕ ਆ, ਬਾਕੀ ਚਵਾਈ ਚਵਾਈ ਪੋਲੀ ਬਿਲਕੁਲ।
ਹਾਂਜੀ, ਸੰਸਾ ਚਵਾਈ ਆ ਬਹੁਤ ਚੰਗੀ ਲੱਗੀ।
ਠੀਕ ਆ ਜੀ। ਬਾਕੀ ਚੋਣ ਚਾਣ ਦੋਸਤੋ ਪੋਲੀ ਆ, ਜੋ ਇਨਫੋਰਮੇਸ਼ਨ ਬੇਸਿਕਲੀ ਜਿਹੜੀ ਬੇਸਿਕ ਇਨਫੋਰਮੇਸ਼ਨ ਆ ਉਹ ਇਹੋ ਹੀ ਆਪਾਂ ਪੁੱਛਦੇ ਆ ਨਾਰਮਲ। ਠੀਕ ਆ, ਚਵਾ ਪਸਮਾ ਦਾ ਪਸ਼ੂ ਐਨੀਮਲ ਚੰਗਾ, ਉਹ ਦੂਰੋਂ ਨੇੜੇ ਮੇਰਾ ਵੀਰ ਆ ਰਿਹਾ ਤੇ ਇੱਥੇ ਆਣ ਕੇ ਕਿਸੇ ਵੀਰ ਦਾ ਬਿਲਕੁਲ ਸਮਾਂ ਜਿਹੜਾ ਉਹ ਜਾਇਆ ਨਾ ਜਾਵੇ।
ਆਵੇ ਠੰਡੀ ਧੀਰੀ ਆਉਂਦੀ ਨਹੀਂ, ਕੋਈ ਚੱਕਰ ਵੇਖੋ ਇਧਰ।
ਠੀਕ ਆ ਜੀ, ਤੇ ਕਿਉਂਕਿ ਹਰ ਇੱਕ ਨੇ ਟਾਈਮ ਕੱਢ ਕੇ ਪਸ਼ੂ ਐਨੀਮਲ ਖਰੀਦਣਾ, ਸਮਾਂ ਦੂਰੋਂ ਨੇੜੇ ਆਉਣਾ। ਠੀਕ ਆ, ਸੋ ਝੋਟੀ ਚੰਗੀ ਆ, ਬਾਕੀ ਬਾਡੀ ਬਣਤਰ ਦੇ ਉੱਪਰੋਂ ਚੰਗੀ ਆ, ਥੱਲੇ ਲੇਵੇ ਦੀ ਸਾਫ਼ ਆ, ਤੇ ਦੁੱਧ ਦੇ ਕਰਮਾਂ ਵਾਲੀ ਥੱਲੇ 12 ਲੀਟਰ ਹੋਣਾ ਜਿਹੜਾ ਬਿਲਕੁਲ ਹਾਜ਼ਰ। ਠੀਕ ਆ ਗੁਰਵੰਤ, ਇਹ ਕਿੰਨੇ ਦੀ ਦੇ ਰਹੇ ਆ ਝੋਟੀ ਅੱਜ ਆਪਾਂ?
ਇਹ ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦਾ 85 ਕਰ ਲਈਏ, 82 ਕਰ ਲਈਏ, ਇਹ 80,000 ਦੀ ਦੇ ਦਾਂਗੇ ਜਿਹੜੀ ਆਨ।
ਹਾਂ, 80 ਦੀ
ਹਾਂਜੀ,
ਕਰਦੀ ਹੋਰ ਮਾਨਤਾ ਥੋੜਾ ਬਹੁਤਾ,
ਇਹ ਚ ਥੋੜਾ ਬਹੁਤਾ ਹੀ ਹੋਣਾ, ਕੋਈ ਛੋੜ ਛੱਪਾ ਹੀ ਹੋਣਾ।
ਕੋਈ ਜ਼ਿਆਦਾ ਨਹੀਂ ਹੈਗਾ ਮਾਰਜਨ।
ਹਾਂਜੀ,
ਲਓ ਜੀ ਦੋਸਤੋ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ। ਸੋ ਜਿੰਨੀ ਜਿੰਨੀ ਗੁੰਜਾਇਸ਼ ਆ ਪਹਿਲਾਂ ਹੀ ਮੁੱਲ ਉਹਨਾਂ ਕੁ ਕੀਤਾ ਜਾਂਦਾ।
ਇਹ ਨਹੀਂ ਕੋਈ ਪਹਾੜੇ ਤੇ ਮਿਲਦੀ, ਕੋਈ ਲੱਤ ਛੜ ਮਾਰੂਗੀ, ਵੰਗਾ ਪਾ ਕੇ ਇਦਾਂ ਬਹਿ ਜਾਣਾ, ਇਦਾਂ ਇੱਥੇ ਹੀ ਖੁਰਲੀ ਤੇ।
ਆ ਆ
ਇਹ ਨਹੀਂ ਕਿ ਕੋਈ ਪਾਸੇ ਇਹਨੂੰ ਪਾਉਣਾ ਤੇ ਚੋਕਰ ਪਾ ਕੇ ਬਹਿ ਜਾਓ ਤੇ ਉਸ ਵੇਲੇ ਪੰਖੂ ਮੱਝ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਇਹ ਗੱਲਬਾਤ ਆ ਦੋਸਤੋ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਦੇਤੀ ਆ। 80,000 ਦੇ ਵਿੱਚੋਂ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ ਮੌਕੇ ਤੇ। ਮਗਰ ਕੱਟਾ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਇਧਰ ਆ ਜਿਹੜੀ ਝੋਟੀ ਦਿਖਾ ਦਿੰਨੇ ਆ। ਸੋ ਬਾਕੀ ਬਾਡੀ ਬਣਤਰ ਤੁਸੀਂ ਵੇਖੋ, ਜੁੱਸਾ ਵੇਖੋ ਝੋਟੀ ਦਾ, ਤੇ ਆਹ ਕਰੋ ਚੈੱਕ, ਚੰਗੇ ਸੋਹਣੇ ਢਾਂਚੇ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਵੱਡੀਆਂ ਮੱਝਾਂ ਜੋ ਮੱਝਾਂ ਦੇ ਵਿੱਚ ਦੋਸਤੋ ਇਹਦੀ ਤੁਸੀਂ ਗਿਣਤੀ ਕਰ ਲਿਓ। ਥੱਲੇ ਲੇਵੇ ਦੀ ਸਾਫ ਸੁਥਰੀ, ਇਹ ਗੱਭਣ ਆ ਗਈ ਆਪਣੇ ਕੋਲ ਗੁਰਵੰਤ।
ਹਾਂਜੀ ਸੰਧੂ ਸਾਹਿਬ, ਇੱਕ ਹਫ਼ਤਾ ਇਹਦਾ ਅਜੇ ਪੈਂਡਿੰਗ 'ਚ ਹੈ, ਇੱਕ ਹਫ਼ਤਾ ਲੈ ਜੂਗੀ।
ਲਓ ਜੀ, ਇੱਕ ਹਫਤਾ ਸਮਾਂ ਹਜੇ ਲੈਫਟ ਦਾ। ਠੀਕ ਹੈ ਜੀ, ਇੱਕ ਹਫਤਾ ਹਜੇ ਸਮਾਂ ਬਾਕੀ ਆ।
ਹਾਂਜੀ,
ਸੂਆ ਕਿੰਨਵਾਂ ਸੂਰੀ ਹੈ?
ਇਹਨੇ ਤੀਜਾ ਸੂਆ ਸਹੀ ਸੂਣਾ ਸੰਧੂ ਸਾਹਿਬ, 14-15 ਕਿਲੋ ਦਾ ਰਿਕਾਰਡ ਰਿਹਾ ਇਹਦਾ ਦੂਜੇ ਸੂਏ ਦਾ।
ਤੀਜਾ। ਠੀਕ ਆ, ਬਾਕੀ ਚੰਗੀ ਪਲੀ ਪਲੀਤੀ ਆ ਹੈ, ਲਓ ਵੀ ਆਹ ਕਰੋ ਚੈੱਕ।
ਹਾਂਜੀ ਹਾਂਜੀ,
ਪਲੀ ਸੰਭੀ ਦੋਸਤੋ, ਤੁਸੀਂ ਕਰੋ ਚੈੱਕ, ਠੰਡੀ ਧੀਰੀ ਸੀਲ ਸਾਊ।
ਆਹ ਵੇਖੋ, ਠੰਡੀ ਧੀਰੀ ਬਹੁਤ ਵੇਖੋ।
ਆਹ ਦੇਖੋ,
ਹਾਂ
ਸੋ ਸਾਊ ਪਸ਼ੂਆਂ ਦੀ ਜਿਹੜੀ ਦੋਸਤੋ ਨਿਸ਼ਾਨੀ ਆ, ਪੂਛ ਚੱਕ ਲੈਂਦੀ ਆ, ਠੀਕ ਆ ਜੀ। ਠੰਡੀ ਧੀਰੀ ਇਹ ਦੋਸਤੋ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਆ ਤੇ ਚੰਗਾ ਵੀਰ ਦੱਸ ਰਿਹਾ ਵੀ ਦੁੱਧ ਆਂਦਾ ਵੀ ਕੋਈ 15-14 ਲੀਟਰ ਵਾਲੀ ਆ। ਤੇ ਬਾਕੀ ਮੇਰਾ ਵੀਰ ਕਿਉਂਕਿ ਲਾਣੇ ਘਰਾਣੇ ਨੇ ਜਿਹੜਾ ਦੋਸਤੋ ਦੁੱਧ ਐਨੀਮਲ ਨੇ ਕੱਢਣਾ ਹੀ ਹੁੰਦਾ, ਪਸ਼ੂ ਦੀ ਕਰਤੂਤ ਹੁੰਦੀ ਆ ਵੀ ਪਿਛਲੀਆਂ ਪੀੜ੍ਹੀ ਦਰ ਪੀੜ੍ਹੀ ਜੇਕਰ ਕਿਸੇ ਮਦਰ ਚੰਗੀ ਦੇ ਵਿੱਚੋਂ ਆਈਆਂ ਨੇ ਤੇ ਦੁੱਧ ਉਹਨਾਂ ਦੇਣਾ ਹੀ ਦੇਣਾ। ਤੇ ਗੁਰਵੰਤ, ਬਾਕੀ ਤਿੱਪਣ ਦੀ ਹੁਣ ਤੇ ਭਾਰ ਪਿੱਛੇ ਦੀ ਕੋਈ ਸਮੱਸਿਆ ਆ ਤਾਂ ਨਹੀਂ ਗੀ?
ਸੰਧੂ ਸਾਹਿਬ, ਇਸ ਤਰ੍ਹਾਂ ਟਾਈਮ ਤੇ ਆਪਣੀ ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਹੋਊ।
ਠੀਕ ਹੈ ਵੀਰ।
ਹਾਂਜੀ।
ਠੀਕ ਆ, ਜਾਓ ਗੁਰਵੰਤ ਤੋਰ ਦਈਏ। ਦਿਨ ਲੈ ਜਾਓ ਜਾਂ ਹਫਤਾ 8 ਦਿਨ?
ਹਾਂਜੀ, ਇੱਕ ਹਫ਼ਤਾ ਲੈ ਜੂਗੀ।
ਲਓ ਵੀ ਹਫਤਾ ਕੁ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਹਫਤਾ ਕੁ ਸਮਾਂ ਅਜੇ ਕੱਢਦੀ ਆ, ਬਾਕੀ ਤੁਹਾਨੂੰ ਆਪਾਂ ਬਾਹਰ ਕੱਢ ਕੇ ਦਿਖਾਉਣੇ ਆ ਵੀ ਸ਼ੈ ਕੀ ਆ, ਠੀਕ ਹੈ ਜੀ।
ਬਹੁਤ ਚੰਗੀ ਸੰਧੂ ਸਾਹਿਬ, ਪਲੀ ਪਲੋਸੀ ਮੈਂ।
ਚੰਗੀ ਜੰਮੀ ਪਲੀ ਪੂਰੇ ਵਜਨ ਵਜੂਦ ਵਾਲੀ। ਆਹ ਦੇਖੋ,
ਜਿੱਦਣ ਮੈਂ ਸੰਧੂ ਸਾਹਿਬ ਤਿਆਰ ਹੋ ਗਈ ਨਾ, ਥੱਲੇ ਬਹੁਤ ਚੰਗੀ ਗੋਲ ਹਵਾਨਾ ਬਣਾ ਕੇ ਮੈਂ ਤਿਆਰ ਹੋਣਾ।
ਆਹ
ਹਾਂਜੀ।
ਲਓ ਵੀ ਠੀਕ ਆ। ਹਵਾਨਾ ਦੋਸਤੋ ਥੱਲੇ ਖੁੱਲੇ ਖਾਲੇ ਝੋਲੇ ਦੀ ਆ, ਥੱਲੇ ਅਡਰ ਦੀ ਤੁਸੀਂ ਵੇਖੋ ਵੀ ਇੱਕ ਸਟਰਕਚਰ ਅੱਗੋਂ ਤੇ ਪਿੱਛੋਂ ਤੱਕ ਜਿਹੜੀ ਬਣ ਕੇ ਤਿਆਰ ਹੋਊਗੀ।
ਹਾਂਜੀ, ਆਮ ਮਹੀਂ ਤੋਂ ਜ਼ਿਆਦਾ ਹੁਣ ਵੀ ਬਣੀ ਹੈ ਕਰਮ ਵਾਲੀ।
ਆ ਬਿਲਕੁਲ ਬਿਲਕੁਲ।
ਹਾਂਜੀ।
ਆਹ ਦੇਖੋ, ਅਜੇ 8-10 ਦਿਨਾਂ ਦੇ ਨੇ ਚਿੱਬ ਕੱਢ ਦੇਣੇ ਆ ਗੁਰਵੰਤ ਥੱਲਿਓ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਬਣ ਜੂਗੀ।
ਹਾਂ ਲਓ ਜੀ, ਆਹ ਦੇਖੋ ਹਵਾਨਾ ਚੱਡਾ, ਸੋਹਣੀ ਬਾਡੀ ਬਣਤਰ, ਚੰਗੀ ਪੱਲੀ ਜੰਮੀ ਪਲੀ ਦੋਸਤੋ, ਫੁੱਲ ਵਜਨ ਵਜੂਦ ਵਾਲੀ, ਠੀਕ ਆ। ਲਓ ਜੀ, ਠੀਕ ਆ ਜੀ। ਕਿਸੇ ਭਰਾ ਨੂੰ ਦੋਸਤੋ ਘਰੇ ਰੱਖਣੀ ਆ ਕੋਈ ਸ਼ੈ, ਸ਼ੌਂਕ ਨਾਲ ਖਰੀਦਣੀ ਆ, ਠੀਕ ਆ ਜੀ, ਜ਼ਰੂਰ ਹੱਥ ਪਾ ਸਕਦੇ ਜੀ। ਬਹੁਤ ਚੰਗੀ ਕਰਮਾਂ ਵਾਲੀ, ਠੀਕ ਆ ਜੀ, ਜੰਮੀ ਪਲੀ, ਚੰਗੇ ਵਜਨ ਲੋਡ ਦੇ ਵਿੱਚ। ਸੋ ਅੱਗੇ ਆਉਣ ਵਾਲਾ ਸਮਾਂ ਵੀ ਚੰਗਾ, ਠੀਕ ਹੈ ਜੀ, ਦੁੱਧ ਚੰਗਾ ਚਵਾ ਜੂਗੀ। ਤੇ ਗੁਰਵੰਤ, ਇਹ ਅੱਜ ਆਪਾਂ ਕਿੰਨੇ ਦੇ ਦੇ ਰਹੇ ਆ ਆਪਣੇ ਫਾਰਮ ਤੋਂ?
ਸੰਧੂ ਸਾਹਿਬ, ਮੁੱਲ ਤਾਂ ਕਰਨ ਨੂੰ ਭਾਵੇਂ ਇਹਦਾ ਲੱਖੋਂ ਬਾਹਰ ਵੀ ਕਰ ਲਈਏ, ਇੱਕ 10 ਕਰ ਲਈਏ, 5 ਕਰ ਲਈਏ, ਪਰ ਆਪਾਂ ਅੰਦਰ ਰੱਖਣਾ।
ਆ ਕਿੰਨਾ?
ਆਪਾਂ ਇਹਦਾ ਮੁੱਲ ਕਰਨਾ 95,000, 90,000 ਦੀ ਦੇ ਦੇਣੀ ਹਾਂ।
ਹਾਂ, 90 ਦੇ
ਹਾਂਜੀ,
ਬੱਲਾ ਬੱਲਾ ਹੀ ਹੋ ਜੂ ਫਿਰ ਨਾ।
ਹਾਂ, ਜਿਹੜੇ ਹਿਸਾਬ ਨਾਲ ਆਪਾਂ ਨੂੰ ਆਈ ਆਪਾਂ ਉਸ ਹਿਸਾਬ ਨਾਲ ਦੇ ਦੇਣੀ।
ਬਿਲਕੁਲ ਬਿਲਕੁਲ। ਲਓ ਵੀ 90,000 ਦੀ ਦੋਸਤੋ ਇਹ ਹਾਂ ਨਾ ਤੁਹਾਨੂੰ ਮਿਲ ਜੂਗੀ। ਬਾਕੀ ਮੇਰਾ ਵੀਰ ਤੁਸੀਂ ਆਪਦੀ ਵਿਚਾਰ ਜ਼ਰੂਰ ਦੱਸ ਦਿਓ, ਠੀਕ ਆ ਜੀ, ਕਿਉਂਕਿ ਐਡਾ ਐਨੀਮਲ ਆਪਾਂ ਤਿਆਰ ਕਰਦੇ ਆ ਤੇ ਫੁੱਲ।
90 ਜੋ ਕੋਈ ਛੋਟ ਛੱਪਾ ਹੀ ਹੋਊਗਾ, ਇਹ ਨਹੀਂ ਕਿ ਮੁੜ ਕੇ ਜ਼ਿਆਦਾ ਫਰਕ ਨਹੀਂ ਪੈਣਾ ਕੋਈ।
ਠੀਕ ਹੈ, ਆਪਣੇ ਕਰ ਦਈਏ ਸਾਂਝੇ ਵੀਰੇ।
ਨੰਬਰ ਹੈਗਾ ਵੀਰ ਜੀ 98772 80430, 98772 80430।
ਠੀਕ ਆ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਗੁਰਵੰਤ ਦੇ ਸਕਰੀਨ ਤੇ ਚੱਲਣ ਡਏ ਆ। ਆਓ ਇੱਥੇ ਆਣ ਕੇ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।